ਸਭ ਤੋਂ ਪਹਿਲਾਂ ਆਪਾਂ ਫਤਹਿ ਦੀ ਸਾਂਝ ਵਾਈਏ ਮਿਲ ਕੇ ਫਤਹਿ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਇਸ ਪੰਡਾਲ ਵਿੱਚ ਜਿੰਨੇ ਵੀ ਸਾਡੇ ਦੂਰੋਂ ਨੇੜੇੋਂ ਚੱਲ ਕੇ ਆਏ ਵੀਰ ਸਾਰਿਆਂ ਨੂੰ ਵੈਲਕਮ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਪੰਜਾਬ ਪ੍ਰੈਸ ਕਲੱਬ ਮੀਡੀਆ ਵਾਲਿਆਂ ਦਾ ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿਉਂਕਿ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਇੱਕ ਰੁੱਖ ਤੇ 100 ਸੁੱਖ ਇੱਕ ਰੁੱਖ ਤੇ ਸੌ ਸੁੱਖ ਬਿਲਕੁਲ ਸਹੀ ਗੱਲ ਆ ਕਿਉਂਕਿ ਰੁੱਖ ਸਾਨੂੰ ਫੁੱਲ ਵੀ ਦਿੰਦਾ ਫਲ ਵੀ ਦਿੰਦਾ ਛਾਂ ਵੀ ਦਿੰਦਾ ਬਾਲਣ ਵੀ ਦਿੰਦਾ ਤੇ ਕਈ ਰੁੱਖ ਇਹੋ ਜਿਹੇ ਜਿਹੜੇ ਸਾਨੂੰ ਦਵਾਈਆਂ ਵੀ ਦਿੰਦੇ ਆ ਸੋ ਇਸ ਕਰਕੇ ਰੁੱਖ ਲਾਉਣਾ ਬਹੁਤ ਜ਼ਰੂਰੀ ਆ ਅੱਜ ਤੋਂ 15-20 ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਵੀ ਇੰਨੀ ਕੁ ਜ਼ਿਆਦਾ ਗਰਮੀ ਸੀ ਇੰਨੀ ਕੁ ਜ਼ਿਆਦਾ ਗਰਮੀ ਸੀ ਵੀ ਜਿਹੜੇ ਆਪਾਂ ਏਸੀ ਲਗਾਏ ਸੀ ਕੂਲਰ ਲਗਾਏ ਸੀ ਇੱਕ ਵਾਰੀ ਉਹ ਵੀ ਹੱਥ ਖੜੇ ਕਰ ਗਏ ਸੀ ਕਿਉਂਕਿ ਕੂਲਰ ਨਾਲ ਵੀ ਕੋਈ ਅਸਰ ਨਹੀਂ ਹੁੰਦਾ ਤੇ ਏਸੀ ਨਾਲ ਵੀ ਅਸਰ ਨਹੀਂ ਹੁੰਦਾ ਉਹਦਾ ਕਾਰਨ ਸੀਗਾ ਜਿਹੜੇ ਆਪਾਂ ਏਸੀ ਕੂਲਰ ਲਗਾਉਂਦੇ ਆ ਉਹ ਇੱਕ ਆਰਟੀਫੀਸ਼ੀਅਲ ਸਾਧਨ ਆ ਗਰਮੀ ਤੋਂ ਬਚਣ ਦਾ ਉਹ ਗੈਰ ਕੁਦਰਤੀ ਸਾਧਨ ਆ ਪਰ ਜੇ ਆਪਾਂ ਕੁਦਰਤੀ ਢੰਗ ਨਾਲ ਗਰਮੀ ਤੋਂ ਬਚਣਾ ਚਾਹੁੰਦੇ ਆ ਤਾਂ ਉਹਦੇ ਲਈ ਸਭ ਤੋਂ ਵਧੀਆ ਸਾਧਨ ਇਹ ਹੋਇਆ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ ਤੇ ਮੈਂ ਆਪਣੀ ਹਰ ਇੱਕ ਸਪੀਚ ਵਿੱਚ ਕਹਿਣਾ ਹੁੰਦਾ ਕਿ ਤੁਸੀਂ ਸਭ ਲੋਕਾਂ ਨੇ ਦੁਬਈ ਬਾਰੇ ਸੁਣਿਆ ਹੋਣਾ ਦੁਬਈ ਦਾ ਟੈਂਪਰੇਚਰ ਕਿਸੇ ਵੇਲੇ 55 ਡਿਗਰੀ ਹੁੰਦਾ ਸੀ ਤੇ ਆਪਣੇ ਦੇਸ਼ ਦਾ ਟੈਂਪਰੇਚਰ 32 ਡਿਗਰੀ ਹੁੰਦਾ ਸੀ ਦਬਈ ਵਾਲਿਆਂ ਨੇ ਮਿਹਨਤ ਕਰ ਕਰਕੇ ਮਿਹਨਤ ਕਰ ਕਰਕੇ ਉਹਨਾਂ ਦੀ ਆਪਣੀ ਜਿਹੜੀ ਜ਼ਮੀਨ ਸੀ ਉਹ ਪੰਜਾਬ ਦੀ ਸੀ ਉਹਦੇ ਵਿੱਚ ਬੂਟੇ ਨਹੀਂ ਲੱਗਦੇ ਉਹਨਾਂ ਨੇ ਪਾਕਿਸਤਾਨ ਤੋਂ ਦੂਜੀਆਂ ਦੇਸ਼ਾਂ ਤੋਂ ਮਿੱਟੀ ਲਿਆ ਲਿਆ ਕੇ ਜਾਜ ਰਹੀ ਐਨੀ ਮਿਹਨਤ ਕੀਤੀ ਤੇ ਆਪਣੇ ਦੇਸ਼ ਵਿੱਚ ਬੂਟੇ ਲਗਾ ਕੇ ਉਹਨਾਂ ਨੇ 55 ਤੋਂ ਟੈਂਪਰੇਚਰ 30 32 ਦੇ ਲੈ ਲੈਂਦਾ ਦਬਈ ਵਿੱਚ 20 25 25 ਸਾਲ ਤੱਕ ਕਦੀ ਬਰਸਾਤ ਨਹੀਂ ਸੀ ਹੁੰਦੀ ਪਰ ਹੁਣ ਤੁਸੀਂ ਦੇਖੋ ਵੀ ਉੱਥੇ ਹਰ 6 ਮਹੀਨੇ ਬਾਅਦ ਜਾਂ ਹਰ 3 ਮਹੀਨੇ ਬਾਅਦ ਬਰਸਾਤ ਹੁੰਦੀ ਆ ਉਹਨਾਂ ਆਪਣਾ ਟੈਂਪਰੇਚਰ 55 ਤੋਂ 30 32 ਦੇ ਲਿਆਂਦਾ ਪਰ ਆਪਾਂ ਹਿੰਦੁਸਤਾਨ ਵਾਲੇ ਨੇ ਕੀ ਕੀਤਾ ਦਰਖਤ ਵੱਡ ਵੱਡ ਕੇ ਨਲਾਕੀਆਂ ਕਰ ਕਰਕੇ ਗਲਤੀਆਂ ਕਰ ਕਰਕੇ ਆਪਣਾ ਆਪਣਾ ਟੈਂਪਰੇਚਰ 32 ਤੋਂ 50 ਤੱਕ ਲੈ ਗਿਆ ਤੇ 50 ਤੋਂ 52 ਤੇ 55 ਤੋਂ 60 ਹੋਦਿਆਂ ਸ਼ਾਇਦ ਥੋੜਾ ਹੀ ਸਮਾਂ ਲੱਗਣਾ ਤੇ ਜਦੋਂ 55 ਤੋਂ 60 ਟੈਂਪਰੇਚਰ ਹੋ ਗਿਆ ਤਾਂ ਸਾਇੰਟਿਸਟ ਦੱਸ ਦਿਆ ਕਿ ਚੱਲਦੀਆਂ ਗੱਡੀਆਂ ਦੇ ਟਾਇਰ ਫਟ ਜਾ ਕਰਨੇ ਆ ਜਿਹੜੀ ਆਪਣੀ ਸਕਿਨ ਵਾ ਇਹ ਸਭ ਨੇ ਸ਼ੁਰੂ ਹੋ ਜਾਣੀ ਐ ਕਈ ਚੀਜ਼ਾਂ ਜਿਹੜੀਆਂ ਆਟੋਮੈਟਿਕ ਗਰਮੀ ਦੇ ਨਾਲ ਹੀ ਫਟ ਜਾ ਕਰਨੀਆਂ ਤੇ ਆਪਣੇ ਆਪ ਖਰਾਬ ਹੋ ਜਾ ਕਰਨੀਆਂ ਸੋ ਇਸ ਕਰਕੇ ਸਭ ਤੋਂ ਜ਼ਰੂਰੀ ਆ ਰੁੱਖ ਲਗਾਓ ਕਿਉਂਕਿ ਜਿੰਨੇ ਆਪਣੇ ਦੇਸ਼ ਵਿੱਚ ਰੁੱਖ ਹੋਣਗੇ ਉਹਨੇ ਆਪਣੇ ਦੇਸ਼ ਵਿੱਚ ਬਰਸਾਤ ਆਉਗੀ ਤੇ ਜਿੰਨੀ ਦੇਸ਼ ਵਿੱਚ ਬਰਸਾਤ ਹੋਊਗੀ ਉੰਨੀ ਦੇਸ਼ ਵਿੱਚ ਹਰਿਆਲੀ ਹੋਊਗੀ ਤੇ ਜਿੰਨੀ ਦੇਸ਼ ਵਿੱਚ ਹਰਿਆਲੀ ਹੋਊਗੀ ਉਹਨੇ ਆਪਣੇ ਦੇਸ਼ ਵਿੱਚ ਖੁਸ਼ਹਾਲੀ ਹੋਊਗੀ ਸੋ ਇੱਕ ਰੁੱਖ ਲਾਉਣ ਨਾਲ ਆਪਾਂ ਨੂੰ ਹਜ਼ਾਰਾਂ ਤਰ੍ਹਾਂ ਦੇ ਫਾਇਦੇ ਮਿਲਦੇ ਆ ਸੋ ਮੈਂ ਪ੍ਰੈਸ ਮੀਡੀਆ ਕਲੱਬ ਦਾ ਬਹੁਤ-ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣੇ ਇਲਾਕੇ ਦੇ ਵਿੱਚ ਇਹ ਦਰਖਤ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਆ ਕਿਉਂਕਿ ਵੈਸੇ ਵੀ ਸਾਇੰਸ ਜੋਰ ਕਹਿੰਦੇ ਸੀ ਕਿ ਜੇ ਧਰਤੀ ਉੱਤੋਂ ਮੁੱਕ ਗਿਆ ਇਹ ਰੁੱਖ ਤੇ ਪਾਣੀ ਜੇ ਧਰਤੀ ਉਤੋਂ ਮੁੱਕ ਗਿਆ ਇਹ ਰੁੱਖ ਤੇ ਪਾਣੀ ਫਿਰ ਦੋਸਤੋ ਸਮਝ ਲਿਓ ਇਹ ਖਤਮ ਕਹਾਣੀ ਫਿਰ ਦੋਸਤੋ ਸਮਝ ਲਿਓ ਇਹ ਖਤਮ ਕਹਾਣੀ ਸੋ ਜੇ ਆਪਾਂ ਆਪਣੇ ਦੇਸ਼ ਨੂੰ ਬਚਾਉਣਾ ਆਪਣੇ ਵਾਤਾਵਰਨ ਨੂੰ ਬਚਾਉਣਾ ਤੇ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਆ ਉਹ ਸਾਨੂੰ ਗਾਲਾਂ ਨਾ ਕੱਢੇ ਆਉਣ ਵਾਲੀ ਪੀੜ੍ਹੀ ਸਾਨੂੰ ਲਹਨਤਾਂ ਨਾ ਪਾਵੇ ਤੋ ਉਹਦੇ ਲਈ ਸਭ ਤੋਂ ਵਧੀਆ ਵਾਪਕ ਆਪਣੇ ਜੀਨੇ ਜੀ ਘਟੋ ਘਾੜ 10 10 ਰੁੱਖ ਜ਼ਰੂਰ ਲਗਾ ਕੇ ਜਾਈਏ ਕਿਉਂਕਿ ਜਿਹੜੇ ਰੁੱਖਾਂ ਦੀ ਛਾਂ ਅਸੀਂ ਹੁਣ ਮਾਰ ਰਹੇ ਆ ਜਿਹੜੇ ਰੁੱਖਾਂ ਦਾ ਅਸੀਂ ਫਲ ਹੁਣ ਖਾ ਰਹੇ ਆ ਉਹ ਰੁੱਖ ਅਸੀਂ ਨਹੀਂ ਲਾਏ ਸਾਡੇ ਬਜ਼ੁਰਗਾਂ ਨੇ ਲਾਏ ਸੀ ਸਾਡੇ ਬਜ਼ੁਰਗਾਂ ਨੇ ਲਾਏ ਰੁੱਖਾਂ ਦੀ ਛਾਂਵਾਂ ਥੱਲੇ ਉਹਨਾਂ ਦੇ ਫਲ ਅਸੀਂ ਖਾ ਰਹੇ ਹਾਂ ਤੇ ਜਿਹੜੇ ਰੁੱਖ ਅਸੀਂ ਲਾ ਕੇ ਜਾਵਾਂਗੇ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਦੀ ਛਾਂਵਾਂ ਵਿੱਚ ਬੈਠਣਗੀਆਂ ਉਹਨਾਂ ਦਾ ਫਲ ਖਾਣਗੇ ਤੇ ਸਾਨੂੰ ਸੀਸਾ ਦੇਣਗੇ ਸੋ ਅੰਤ ਵਿੱਚ ਮੈਂ ਇਹ ਕਹਾਂਗਾ ਕਿ ਰੁੱਖ ਕੋਖ ਪਾਣੀ ਨੂੰ ਬਚਾ ਲੋ ਮੇਰੇ ਦੋਸਤੋ ਰੁੱਖ ਕੋਖ ਪਾਣੀ ਨੂੰ ਬਚਾ ਲੋ ਮੇਰੇ ਦੋਸਤੋ ਇਸ ਧਰਤੀ ਨੂੰ ਸਵਰਗ ਬਣਾ ਲੋ ਮੇਰੇ ਦੋਸਤੋ ਇਸ ਧਰਤੀ ਨੂੰ ਸਵਰਗ ਬਣਾ ਲੋ ਮੇਰੇ ਦੋਸਤੋ ਇਸ ਧਰਤੀ ਨੂੰ ਸਵਰਗ ਬਣਾ ਲੋ ਮੇਰੇ ਦੋਸਤੋ ਧੰਨਵਾਦ ਜੀ ਥੈਂਕ ਯੂ ਥੈਂਕ ਯੂ ਵੈਰੀ ਮਚ